ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਆਪਣੀ ਅੱਜ ਦੀ ਵੀਡੀਓ ਹੈਗੀ ਹੈ ਜੀ ਆਪਣੇ ਕਿਚਨ ਦੇ ਟਿਪਸ ਬਾਰੇ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਰੋਟੀ ਜਿਹੜੇ ਲਪੇਟਣੇ ਵਾਲੇ ਪੋਣੇ ਵਗੈਰਾ ਹੁੰਦੇ ਆ, ਜਾਂ ਆਪਾਂ ਹੈ ਨਾ ਕਹਿ ਸਕਦੇ ਆ ਕਿ ਆਪਾਂ ਕੋਈ ਗਰਮ ਭਾਂਡਾ ਚੱਕਣ ਦੇ ਵਾਸਤੇ ਆਪਾਂ ਇਹ ਕੱਪੜੇ ਆ ਜਿਹੜੇ ਕਈ ਵਾਰੀ ਯੂਜ਼ ਕਰਦੇ ਆ। ਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਜੀ ਇਹਨਾਂ ਨੂੰ ਹੈ ਨਾ ਬਿਨਾਂ ਆਪਾਂ ਰਗੜੇ ਤੇ ਬਿਨਾਂ ਆਪਾਂ ਇਹਨਾਂ ਨੂੰ ਕੋਈ ਇੰਨੀ ਜ਼ਿਆਦਾ ਮਿਹਨਤ ਕਰੇ ਤੇ ਆਪਾਂ ਇਹਨੂੰ ਕਿਵੇਂ ਸਾਫ਼ ਕਰ ਸਕਦੇ ਹਾਂ। ਤੇ ਦੇਖ ਸਕਦੇ ਹੋ ਕਿ ਥੋੜ੍ਹੀ ਥੋੜ੍ਹੀ ਹੈ ਨਾ ਜਿਵੇਂ ਪੀਲਕ ਜੀ ਪਾਣਾ, ਕਿਉਂਕਿ ਆਪਾਂ ਜਦੋਂ ਕੋਈ ਵੀ ਗਰਮ ਭਾਂਡਾ ਦਾਲ ਸਬਜ਼ੀ ਵਾਲਾ ਜਾਂ ਕੋਈ ਹੋਰ ਵਗੈਰਾ ਹਾਂ ਆਪਾਂ ਇਹਨਾਂ ਦੇ ਨਾਲ ਚੱਕਦੇ ਹਾਂ। ਤੇ ਇਹ ਜਾਂਦੀ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਇਹਨੂੰ ਅੱਜ ਸਾਫ਼ ਕਰਾਂਗੇ। ਤੇ ਤੁਸੀਂ ਕੋਈ ਵੀ ਇੰਨੀ ਜ਼ਿਆਦਾ ਜਿਹੜੀ ਮਿਹਨਤ ਨਹੀਂ ਕਰਨੀ ਹੈਗੀ ਤੇ ਆਪਾਂ ਇਹਨੂੰ ਬਿਨਾਂ ਰਗੜੇ ਤੇ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਜੀ ਸਾਫ਼। ਤੇ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ ਜੀ। ਜੇ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਕਰਦੇ ਹਾਂ ਜੀ ਆਪਾਂ ਅੱਗੇ ਦਾ ਪ੍ਰੋਸੈਸ ਸਟਾਰਟ ਤੇ ਚਲੋ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇੱਥੇ ਪਾਣੀ ਲੈ ਲਿਆ ਤੇ ਇਹਨੂੰ ਆਪਾਂ ਹੈ ਨਾ ਮੈਂ ਗੈਸ ਔਨ ਕਰਤੀ ਆ ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਈਏ ਤੇ ਆਪਾਂ ਫਿਰ ਹੁਣ ਇਹਦੇ ਵਿੱਚ ਕੀ ਕੁਛ ਪਾਉਂਦੇ ਆ ਤੇ ਅੱਗੇ ਜਾ ਕੇ ਤੁਹਾਨੂੰ ਆਪਾਂ ਉਹ ਵੀ ਦੱਸਦੇ ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਾਣੀ ਹੈ ਜਿਹੜਾ ਉਹ ਰਿੱਝਣ ਲੱਗ ਚੁੱਕਿਆ ਤੇ ਆਪਾਂ ਸਭ ਤੋਂ ਪਹਿਲਾਂ ਜੀ ਇਹਨਾਂ ਨੂੰ ਜਿਹੜੇ ਪੋਣੇ ਆ ਨੂੰ ਆ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਡਿਪ ਕਰ ਦਾਂਗੇ। ਤੇ ਇੱਥੇ ਆਪਾਂ ਆਪਣਾ ਚਿਮਟਾ ਲੈ ਲਾਂਗੇ, ਚਿਮਟੇ ਦੇ ਨਾਲ ਹੀ ਆਪਾਂ ਇਹਨੂੰ ਕਰਾਂਗੇ ਕਿਉਂਕਿ ਆਪਣਾ ਪਾਣੀ ਹੈ ਜਿਹੜਾ ਬਹੁਤ ਹੀ ਜ਼ਿਆਦਾ ਗਰਮ ਆ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹੀ ਆਪਾਂ ਇਹਨੂੰ ਉਬਾਲੀਆਂ ਇਹਨਾਂ ਨੂੰ ਦਬਾਉਣੀਆਂ ਨੇ। ਤੇ ਹਾਂਜੀ, ਸਭ ਤੋਂ ਪਹਿਲਾਂ ਹਾਂ ਆਪਾਂ ਇੱਥੇ ਸਰਫ ਪਾਉਣੀ ਆ ਤੇ ਮੇਰੇ ਕੋਲ ਇੱਥੇ ਲਿਕੁਇਡ ਸਰਫ ਆ ਤੇ ਤੁਸੀਂ ਮਤਲਬ ਕਿ ਤੁਹਾਡੇ ਕੋਲ ਜੇਕਰ ਦੂਸਰੀ ਹੈਗੀ ਆ ਤਾਂ ਤੁਸੀਂ ਪਾਊਡਰ ਵਾਲੀ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਮੈਂ ਇੱਥੇ ਥੋੜ੍ਹੀ ਜਿਹੀ ਸਰਫ ਆ ਜਿਹੜੀ ਲਿਕੁਇਡ ਆਪਾਂ ਇਹ ਪਾਵਾਂਗੇ। ਹਾਂਜੀ, ਹੁਣ ਆਪਾਂ ਇੱਥੇ ਅੱਧਾ ਕੁ ਚਮਚਾ ਜਿਹੜਾ ਇਹਦੇ ਵਿੱਚ ਆਪਾਂ ਨਮਕ ਦਾ ਪਾ ਦਾਂਗੇ। ਇਹਦੀ ਫਲੇਮ ਆਪਾਂ ਘੱਟ ਕਰ ਦਾਂਗੇ ਥੋੜ੍ਹੀ ਜਿਹੀ।
ਹਾਂਜੀ ਹਾਂ, ਹੁਣ ਆਪਾਂ ਇਸ ਤੋਂ ਬਾਅਦ ਵਿੱਚ ਹੈ ਨਾ ਕਹਿ ਸਕਦੇ ਕਿ ਦੋ ਕੁ ਚਮਚ ਹਾਂ ਇਹਦੇ ਵਿੱਚ ਆਪਾਂ ਸਿਰਕੇ ਦੇ ਪਾ ਦਾਂਗੇ, ਤੇ ਤੁਸੀਂ ਅੰਦਾਜ਼ੇ ਇਹਦੇ ਨਾਲ ਪਾ ਦੇਣੇ ਇੱਕ ਚਮਚ ਤੇ ਦੋ। ਬਸ ਆਪਾਂ ਇੱਦਾਂ ਹੀ ਥੋੜ੍ਹਾ ਜਿਹਾ ਹੈ ਨਾ ਇਹਦੇ ਵਿੱਚ ਉਹ ਪਾਉਣਾ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਹੈ ਨਾ ਇੱਦਾਂ ਜਾਂਦੀ ਆਪਾਂ ਇਹਨੂੰ ਚਾਰ ਪੰਜ ਕੁ ਮਿੰਟ ਇਹਨੂੰ ਇੱਦਾਂ ਹੀ ਆਪਾਂ ਜਿਹੜਾ ਰਝਾਉਣਾ। ਅਤੇ ਹੈ ਨਾ ਹਾਂ ਤੁਹਾਨੂੰ ਵੀ ਪਤਾ ਹੈ ਕਿ ਪੋਣਿਆਂ ਦੇ ਵਿੱਚ ਹੈ ਨਾ ਧੰਦਿਆਈ ਜਿਹੀ ਹੈ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਆ। ਅਤੇ ਆਪਾਂ ਜਿਹੜੀ ਇੱਕਣ ਗਰਮ ਪਾਣੀ ਦੇ ਵਿੱਚ ਹਾਂ ਆਪਾਂ ਇਹਨੂੰ ਇੱਦਾਂ ਡਿਪ ਕਰ ਦਾਂਗੇ ਅਤੇ ਚੰਗੀ ਤਰ੍ਹਾਂ ਰਝਾ ਦਾਂਗੇ, ਅਤੇ ਨਾਲ ਤਾਂ ਇਹਦੇ ਵਿੱਚੋਂ ਜਿਹੜੀ ਕਹਿ ਸਕਦੇ ਹਾਂ ਕਿ ਆਪਣੇ ਜਿਹੜੀ ਉਹ ਹੁੰਦੀ ਹੈ ਧੰਦਿਆਈ ਵਗੈਰਾ ਹੁੰਦੀ ਆ, ਉਹ ਵੀ ਸਾਰੀ ਨਿਕਲ ਜੂਗੀ, ਕਿਉਂਕਿ ਐਂ ਪੋਣਿਆਂ ਨੂੰ ਘਿਓ ਵਗੈਰਾ ਦੀ ਹੈ ਨਾ ਜਦੋਂ ਆਪਾਂ ਰੋਟੀ ਵਗੈਰਾ ਚੋਪੜਦੇ ਹਾਂ ਤਾਂ ਪੋਣਿਆਂ ਨੂੰ ਧੰਦਿਆਈ ਜਿਹੀ ਕਾਫੀ ਜ਼ਿਆਦਾ ਲੱਗ ਜਾਂਦੀ ਹੈ, ਅਤੇ ਉਹ ਵੀ ਸਾਰੀ ਨਿਕਲ ਜੂਗੀ ਅਤੇ ਤੁਹਾਡੇ ਪੋਣੇ ਆ ਜਿਹੜੇ ਉਹ ਵੀ ਚਮਕ ਜਾਣਗੇ, ਤੁਸੀਂ ਦੇਖਿਓ। ਅਤੇ ਬਾਕੀ ਜਿਹੜੇ ਵੀ ਹਾਂ ਸਾਡੇ ਚੈਨਲ 'ਤੇ ਨਵੇਂ ਨੇ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਅਤੇ ਬਾਕੀ ਹੈ ਨਾ ਜਿਹੜੇ ਮੇਰੀ ਵੀਡੀਓ ਦੇਖਦੇ ਆ ਅਤੇ ਮੈਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਅਤੇ ਮੈਨੂੰ ਜਾਂਦੀ ਹੈ ਨਾ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਆਉਂਦੇ ਆ, ਅਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਆਪਾਂ ਨੂੰ ਇੰਨੀ ਜ਼ਿਆਦਾ ਸਪੋਰਟ ਕਰਦੇ ਆ, ਅਤੇ ਤੁਹਾਡੇ ਜਿਹੜੀ ਸਪੋਰਟ ਦੇ ਨਾਲ ਹੀ ਆਪਾਂ ਹਾਂ ਇੱਥੇ ਤੱਕ ਪਹੁੰਚੇ ਹਾਂ ਜੀ। ਅਤੇ ਜੇਕਰ ਤੁਹਾਨੂੰ ਮੇਰੀ ਸਪੋਰਟ ਨਾ ਹੁੰਦੀ ਸ਼ਾਇਦ ਤਾਂ ਮੈਂ ਅੱਜ ਇੱਥੇ ਨਾ ਹੁੰਦੀ, ਅਤੇ ਤੁਹਾਡੀ ਮੈਨੂੰ ਬਹੁਤ ਜ਼ਿਆਦਾ ਜਾਂਦੀ ਸਪੋਰਟ ਰਹਿੰਦੀ ਹੈ, ਅਤੇ ਹੈ ਨਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਅਤੇ ਜਿਹੜੇ ਵੀ ਮੈਨੂੰ ਸਪੋਰਟ ਕਰਦੇ ਨੇ। ਅਤੇ ਇੱਦਾਂ ਹੀ ਹਾਂ ਆਪਣੇ ਚੈਨਲ ਦੇ ਨਾਲ ਬਣੇ ਰਿਹਾ ਕਰੋ ਹੈ ਨਾ, ਅਤੇ ਆਪਣੀ ਡੇਲੀ ਡੇਲੀ ਵੀਡੀਓਜ਼ ਆਉਂਦੀਆਂ ਨੇ ਅਤੇ ਆਪਣੀ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ ਜੀ। ਅਤੇ ਜਿਹੜੇ ਜਿਹੜੇ ਜਾਂਦੀ ਚੈਨਲ 'ਤੇ ਨਵੇਂ ਆਉਂਦੇ ਨੇ ਤਾਂ ਉਹ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹਾਂਜੀ, ਲਓ ਜੀ, ਤਿੰਨ ਚਾਰ ਮਿੰਟ ਹੋ ਚੁੱਕੇ ਨੇ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਝਾਤਾ। ਹੁਣ ਆਪਾਂ ਇਹਨੂੰ ਗੈਸ ਨੂੰ ਕਰ ਦੇਣਾ ਹੈ ਜੀ ਬੰਦ ਆਪਣੇ ਨੂੰ। ਹੁਣ ਆਪਾਂ ਇਹਨੂੰ ਹਾਂ ਹਜੇ ਥੋ ਕੁਛ ਕੁ ਟਾਈਮ ਆ ਜਿਹੜਾ ਇੱਦਾਂ ਹੀ ਪਏ ਰਹਿਣ ਦੇਵਾਂਗੇ। ਪਾਣੀ ਠੰਡਾ ਹੋਣ ਤੋਂ ਬਾਅਦ ਵਿੱਚ ਹਾਂ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਜੀ ਆਪਾਂ ਇਹਨਾਂ ਨੂੰ ਕੀ ਕਰਦੇ ਹਾਂ। ਹਾਂਜੀ, ਲਓ ਜੀ, ਇੱਥੇ ਆਪਾਂ ਹਾਂ ਇੱਕ ਭਾਂਡਾ ਲੈ ਚੁੱਕੇ ਹਾਂ, ਅਤੇ ਇਹਦੇ ਵਿੱਚ ਆਪਾਂ ਇਹਨੂੰ ਲਓ ਜੀ, ਇੱਧਰ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪਾਣੀ ਹੈ ਜਿਹੜਾ ਹੈ ਨਾ ਕਿੰਨਾ ਜ਼ਿਆਦਾ ਧੰਦਿਆਈ ਧੰਦਾਈ ਜੀ ਵਾਲਾ ਹੋਇਆ ਪਿਆ ਵਾ। ਤੇ ਆਪਾਂ ਹੁਣ ਇਹਨੂੰ ਧੋ ਦਈਏ ਚੰਗੀ ਤਰ੍ਹਾਂ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਆਪਾਂ ਇਹਨੂੰ ਤਿੰਨ ਚਾਰ ਵਾਰੀ ਹੈ ਨਾ ਪਾਣੀ ਥਾਈਂ ਤੇ ਕੱਢ ਦੇਣਾ ਵਾ, ਤੇ ਕਿਉਂਕਿ ਹੈ ਨਾ ਜਿਹੜੀ ਆਪਣੀ ਸਰਫ ਦੀ ਹਮਕ ਵਗੈਰਾ ਹੋਊਗੀ ਤੇ ਇਹਦੇ ਵਿੱਚ ਉਹ ਵੀ ਬਿਲਕੁਲ ਨਿਕਲ ਜੂਗੀ। ਲਓ ਜੀ, ਆਪਾਂ ਕਾਫੀ ਜ਼ਿਆਦਾ ਵਾਰੀ ਹੈ ਨਾ ਇਹਨੂੰ ਪਾਣੀ ਥਾਈਂ ਤੇ ਕੱਢਤਾ ਤੇ ਹੁਣ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਬਿਲਕੁਲ ਹੀ ਸਾਫ਼ ਹੋ ਚੁੱਕਿਆ। ਤੇ ਹਾਂਜੀ, ਲਓ ਜੀ, ਆਪਣੇ ਪੋਣੇ ਆ ਜਿਹੜੇ ਐਨ ਬਿਲਕੁਲ ਹੀ ਨਿਖਰ ਚੁੱਕੇ ਨੇ ਤੇ ਪੀਲਕ ਵਗੈਰਾ ਵੀ ਸਾਰੀ ਹਾਂ ਇਹਨਾਂ ਦੇ ਵਿੱਚ ਚਲੀ ਗਈ। ਵੈਸੇ ਤਾਂ ਮੈਂ ਇਹਨਾਂ ਨੂੰ ਛਾਵੇਂ ਪਾਇਆ ਹੋਇਆ, ਤੇ ਜੇਕਰ ਹੈ ਨਾ ਹਾਂ ਆਪਾਂ ਇਹਨਾਂ ਨੂੰ ਧੁੱਪੇ ਪਾਵਾਂਗੇ ਤੇ ਤੁਸੀਂ ਦੇਖਿਓ ਕਿ ਹਾਂ ਇਹ ਹੋਰ ਵੀ ਜ਼ਿਆਦਾ ਚਿੱਟੇ ਹੋ ਜਾਣਗੇ। ਤੇ ਲਓ ਜੀ, ਆਪਣੇ ਪੋਣੇ ਬਿਲਕੁਲ ਹੀ ਚਮਕ ਚੁੱਕੇ ਨੇ ਤੇ ਇਹਨਾਂ ਦੇ ਵਿੱਚ ਬਿਲਕੁਲ ਵੀ ਧੰਦਿਆਈ ਨਹੀਂ ਹੈਗੀ ਹੁਣ। ਤੇ ਬਾਕੀ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।